ਪਿੰਡ ਫਤਿਹਪੁਰ ਸ਼ਰੀਫ ਦੇ ਵਿੱਚ ਅੱਜ 11 ਤਰੀਕ ਬਾਬਾ ਮਹਿੰਦੀ ਸ਼ਾਹ ਜੀ ਦਾ 27ਵਾਂ mela ਮਨਾਇਆ ਜਾ ਰਿਹਾ ਵਾ, ਜਿਸ ਦੇ ਵਿੱਚ ਪਿੰਡ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਅੱਜ ਮਹਿੰਦੀ ਡੋਰੀ ਦੀ ਰਸਮ ਅਦਾ ਹੋ ਰਹੀ ਹੈ। ਇੱਥੋਂ ਦੇ ਗੱਦੀ ਨਸ਼ੀਨ ਬਾਬਾ ਬੋਹੜ ਸ਼ਾਹ ਜੀ ਇਸ ਰਸਮ ਨੂੰ ਅਦਾ ਕਰ ਰਹੇ ਨੇ। ਤੋ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਇੱਥੋਂ ਤੱਕ ਕਿ ਦਰਬਾਰ ਦੇ ਵਿੱਚ ਇੱਕ ਸਾਈਡ ਤੇ ਲੰਗਰ ਭੰਡਾਰੇ ਵੀ ਚੱਲ ਰਹੇ ਨੇ। ਕੱਲ੍ਹ 12 ਤਰੀਕ ਨੂੰ mela ਵਾ ਬਾਬਾ ਮਹਿੰਦੀ ਸ਼ਾਹ ਦਾ, 27ਵਾਂ mela. ਤੇ ਸਭ ਪਿੰਡ ਵਾਸੀਆਂ ਨੂੰ, ਸਭ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਤੇ ਬਾਬਾ ਵਲਾਇਤ ਸ਼ਾਹ ਵਾਲੀ ਮੋਤੀਆਂ ਵਾਲੀ ਸਰਕਾਰ, babamehndishahji ਤੁਹਾਡੇ ਪਿੰਡ ਨੂੰ ਹਰਿਆ ਭਰਿਆ ਰੱਖਣ ਤੇ ਉਹਨਾਂ ਦੀਆਂ ਅਸ਼ੀਸ਼ਾਂ, ਉਹਨਾਂ ਦੀਆਂ ਬਖਸ਼ਿਸ਼ਾਂ ਹਮੇਸ਼ਾ ਹੀ ਇਸ ਪਿੰਡ ਤੇ ਵਰ੍ਹਦੀਆਂ ਰਹਿਣ। ਧੰਨਵਾਦ ਜੀ।